ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹੁਣੇ ਇੱਕ ਨਾ ਗੱਲਬਾਤ ਸੁਣ ਰਿਹਾ ਸੀ ਸਾਡੇ ਅਬੋਹਰ ਦੇ ਐਮ ਐਲ ਏ ਸੁਨੀਲ ਜਾਖੜ, ਸੰਦੀਪ ਜਾਖੜ ਦੀ। ਉਹਦੇ ਵਿੱਚ ਕਹਿ ਰਹੇ ਸੀ ਕਿ ਜਿਹੜੇ ਬਟਾਲੇ ਨੂੰ ਪੰਦੇ ਪੈਂਤੀ ਕਰੋੜ ਰੁਪਏ ਪੈਂਤੀ ਕਰੋੜ ਰੁਪਏ ਦੇ ਆਸ-ਪਾਸ ਦੇ ਗਏ ਨੇ ਭਗਵੰਤ ਮਾਨ, ਅਤੇ ਜਿਹੜਾ ਹੁਸ਼ਿਆਰਪੁਰ ਹੈ ਉਹਨੂੰ ਵੀ ਤੀਹ ਪੈਂਤੀ ਕਰੋੜ ਰੁਪਈਆ ਦੇ ਕੇ ਗਏ ਨੇ, ਅਤੇ ਜਿਹੜਾ ਅਬੋਹਰ ਦੇ ਵਿੱਚ ਸਿਰਫ ਮਿਲਿਆ ਕਿੰਨਾ? ਪੰਜ ਕਰੋੜ ਰੁਪਈਆ, ਜਿਹੜਾ ਕਿ ਅਬੋਹਰ ਦੇ ਵਿਕਾਸ ਉੱਤੇ ਲੱਗਣਾ ਚਾਹੀਦਾ। ਪਰ ਉੱਥੇ ਇਹ ਇੱਕ ਬੇਨਤੀ ਕਰ ਰਹੇ ਸੀ ਸਾਡੇ ਅਬੋਹਰ ਦੇ ਐਮ ਐਲ ਏ ਇਹ ਹਲਕਾ ਇੰਚਾਰਜ ਨੂੰ ਕਿ ਜਿਹੜਾ ਇਹ ਪੈਸਾ ਜਾ ਕੇ ਮਾਨ ਸਾਹਿਬ ਨੂੰ ਦੁਬਾਰਾ ਦਿਓ, ਵਾਪਸੀ ਦਿਓ, ਵੀ ਇੰਨੇ ਪੈਸੇ ਦੇ ਨਾਲ ਗੱਲਬਾਤ ਨਹੀਂ ਚੱਲਣੀ। ਹੁਣ ਇਹ ਗੱਲ ਸੋਚਣ ਵਾਲੀ ਹੈ ਵੀ ਇੰਨੀ ਗੱਲ ਕਹਿ ਕੇ ਇੱਕ ਲੋਕਾਂ ਦੇ ਦਿਲਾਂ ਦੇ ਵਿੱਚ ਬਣਾ ਐਮ ਐਲ ਏ ਨੇ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਆਪਦੇ ਹਲਕੇ ਲਈ ਲੜ ਰਿਹਾ, ਮੈਂ ਸਵਾਲ ਕਰ ਰਿਹਾ ਹਲਕੇ ਇੰਚਾਰਜ ਨੂੰ। ਜੇਕਰ ਇਸੇ ਜਗ੍ਹਾ 'ਤੇ ਸ ਸੱਚ ਜਾਣੇ, ਮਤਲਬ ਸੱਚਾਈ ਇਸ ਗੱਲ ਦੀ ਹੈ, ਪੱਲਾ ਕਿਵੇਂ ਝਾੜਦੇ ਨੇ ਇਹ ਲੀਡਰ ਜਿਹੜੇ ਸਾਰੇ ਝਾੜਦੇ ਨੇ ਲਗਭਗ। ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਜਦੋਂ ਇਹਨਾਂ ਦੀ ਸਰਕਾਰ ਹੁੰਦੀ ਹੈ ਤਾਂ ਉਦੋਂ ਇਹ ਚੁੱਪ ਰਹਿਣਗੇ। ਸੰਦੀਪ ਜਾਖੜ ਜੀ ਨੂੰ ਇਹ ਪਤਾ ਹੈ ਕਿ ਇਸ ਗੱਲ ਦਾ ਜਵਾਬ ਅਰੁਣ ਨਾਰੰਗ ਨਹੀਂ ਦੇਣਗੇ ਕਦੇ ਵੀ, ਅਤੇ ਜੇਕਰ ਅਰੁਣ ਨਾਰੰਗ ਨੇ ਕੋਈ ਸਵਾਲ ਪੁੱਛਿਆ ਸੰਦੀਪ ਜਾਖੜ ਤੋਂ, ਐਮ ਐਲ ਏ ਤੋਂ, ਉਹਦਾ ਜਵਾਬ ਐਮ ਐਲ ਏ ਨਹੀਂ ਦਿੰਦੇ। ਇਹਦੇ ਵਿੱਚ ਕਿ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਅਸਲ ਦੇ ਵਿੱਚ ਨਾ। ਤਾਂ ਲੋਕਾਂ ਨੂੰ ਐਂ ਲੱਗਿਆ ਵੀ ਸਾਡੇ ਅਬੋਹਰ ਦੇ ਐਮ ਐਲ ਏ ਨੇ ਇੱਕ ਮੁੱਦਾ ਚੱਕ ਲਿਆ ਵੀ ਇੰਨਾ ਪੈਸਾ ਸਾਨੂੰ ਜੀ ਨਹੀਂ ਚਾਹੀਦਾ, ਤੁਹਾਨੂੰ ਜ਼ਿਆਦਾ ਚਾਹੀਦਾ। ਲੋਕ ਕਹਿੰਦੇ ਨੇ ਵਾਕਈ ਗੱਲ ਸਹੀ ਹੈ। ਹੁਣ ਉਹਦੇ ਨਾਲ ਆਮ ਜਨਤਾ ਦਾ ਤਾਂ ਕੋਈ ਫਾਇਦਾ ਨਹੀਂ ਹੋਇਆ। ਜਿਹੜੀ ਹੁਣ ਗੱਲ ਕਰਦੇ ਆਪਾਂ ਸੜਕਾਂ ਦੀ ਅਬੋਹਰ ਦੀਆਂ, ਅਬੋਹਰ ਦੇ ਹੁਣ ਸਾਡੇ ਮੇਰੇ ਅਬੋਹਰ ਜਿਹੜਾ ਪਿੰਡ ਨੂੰ ਸੜਕ ਆਉਂਦੀ ਹੈ ਮਲੋਟ ਰੋਡ ਨੂੰ, ਮਲੋਟ ਰੋਡ 'ਤੇ ਜਦੋਂ ਐਂਟਰੀ ਮਾਰਦੇ ਹਾਂ ਤਾਂ ਉੱਥੇ ਬ ਇੰਨਾ ਕੁ ਬੁਰਾ ਹਾਲ ਹੋਇਆ ਪਿਆ ਸੀਵਰਾਂ ਦਾ। ਉਹ ਉਹ ਅੱਜ ਦਾ ਨਹੀਂ ਹੈ, ਤਕਰੀਬਨ ਪਿਛਲੇ ਮੇਰੇ ਹਿਸਾਬ ਨਾਲ ਤਾਂ ਸਾਲਾਂ ਦੇ ਸਾ ਕਈ ਸਾਲ ਹੋ ਗਏ। ਹੁਣ ਜਾ ਕੇ ਕਿਤੇ ਪਾਣੀ ਮਾੜਾ ਮੋਟਾ ਸੈੱਟ ਹੋਇਆ, ਪਰ ਇੰਨੀ ਕੁ ਟੁੱਟੀ ਸੜਕ ਬਣ ਗਈ ਹੈ, ਉਹਦੇ 'ਤੇ ਕਈ ਐਕਸੀਡੈਂਟ ਵੀ ਹੁੰਦੇ ਨੇ। ਅਤੇ ਜਿਹੜਾ ਹੁਣ ਮੇਨ ਰੋਡ ਹੈ ਉੱਥੇ ਪੂਰਾ ਪਾਣੀ ਨਾਲ ਇਸ ਟਾਈਮ ਪੂਰਾ ਭਰ ਚੁੱਕਿਆ ਹੈ। ਪਰ ਜਦੋਂ ਲੀਕਿੰਗ ਸਟਾਰਟ ਹੋਈ ਹੈ ਉਦੋਂ ਆਪਾਂ ਕਿੱਥੇ ਸੀ? ਉਦੋਂ ਆਪਣੀ ਜ਼ਿੰਮੇਵਾਰੀ ਨਹੀਂ ਸੀ ਬਣਦੀ ਵੀ ਜਾ ਕੇ ਉਹਨੂੰ ਠੀਕ ਕੀਤਾ ਜਾਵੇ? ਅਸਲ ਦੇ ਵਿੱਚ ਨਾ ਲੋਕਾਂ ਨੂੰ ਪਹਿਲਾਂ ਇਹ ਲੋਕਾਂ ਨੂੰ ਪਹਿਲਾਂ ਉਲਝਾਇਆ ਇਹਨਾਂ ਚੀਜ਼ਾਂ 'ਚ, ਮੰਨ ਲਓ ਇਹਨਾਂ ਨੂੰ ਦੁੱਖ ਦਿੱਤਾ ਜਾਂਦਾ। ਜਿਵੇਂ ਸੜਕਾਂ ਖਰਾਬ, ਸੜਕਾਂ ਜੇਕਰ ਖਰਾਬ ਹੋਈ ਜਾਂਦੀ ਹੈ ਤਾਂ ਲੋਕਾਂ ਨੂੰ ਐਂ ਲੱਗਦਾ ਯਾਰ ਸਰਕਾਰਾਂ ਸਹੀ ਨਹੀਂ ਕਰਦੀਆਂ, ਸਹੀ ਸਹੀ ਨਹੀਂ ਕਰਦੀਆਂ। ਉਹਦੇ ਚੱਕਰ ਦੇ ਵਿੱਚ ਜਦੋਂ ਦਿਨ ਪੈਂਦੇ ਨੇ ਤਾਂ ਸੜਕਾਂ ਬਿਲਕੁਲ ਖਰਾਬ ਹੋ ਜਾਂਦੀਆਂ ਨੇ। ਜੇਕਰ ਪਾਣੀ ਸੀਵਰਾਂ ਦਾ ਜੇਕਰ ਲੀਕ ਹੁੰਦਾ ਤਾਂ ਉਹ ਦਿਨੋਂ ਦਿਨ ਜੇਕਰ ਉਹਦੀ ਸੰਭਾਲ ਨਹੀਂ ਹੋਵੇਗੀ ਤਾਂ ਦਿਨੋਂ ਦਿਨ ਵਿਗੜਦਾ ਜਾਂਦਾ। ਉਸ ਤੋਂ ਬਾਅਦ ਜਦੋਂ ਸਾਰਾ ਪੂਰਾ ਸੱਤਿਆਨਾਸ਼ ਹੋ ਜਾ ਹੋ ਜਾਂਦਾ ਸੜਕਾਂ ਦਾ, ਉਹਦੇ ਉੱਤੇ ਵੀ ਇਹ ਲੀਡਰ ਆ ਕੇ ਰਾਜਨੀਤੀ ਕਰਦੇ ਨੇ। ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਵੀ ਜਦੋਂ ਯਾਰ ਸੜਕ ਖਰਾਬ ਹੋ ਗਈ ਹੈ, ਨਾਲ ਨਾਲ ਤੁਸੀਂ ਸਹੀ ਕਰਾਓ।
ਮੰਨ ਲਓ ਇਹ ਪੱਲੇ ਇਹ ਨਾ ਪੱਲਾ ਝਾੜਨ ਵਾਲੀ ਇਹ ਲੀਡਰਾਂ ਦੇ ਵਿੱਚ ਇੱਕ ਬੜੀ ਵੱਡੀ ਗੱਲ ਹੈ। ਮਤਲਬ ਹਰੇਕ ਕੋਈ ਪੱਲਾ ਝਾੜ ਦਿੰਦਾ ਵੀ ਮੈਂ ਪੱਲਾ ਝਾੜਤਾ, ਵੀ ਉਹ ਦੂਜੇ ਦੇ ਸਿਰ 'ਤੇ ਸੱਟਤੀ, ਉਹਨੇ ਜਵਾਬ ਉਹਦੇ ਕੋਲ ਪੁੱਛ ਲਿਆ, ਦੂਜੇ ਲੀਡਰ ਕਾਂਗਰਸ ਵਾਲੇ ਨੇ ਬੀਜੇਪੀ ਵਾਲੇ ਕੋਲ ਸਵਾਲ ਪੁੱਛ ਲਿਆ, ਬੀਜੇਪੀ ਵਾਲੇ ਨੇ ਝਾੜੂ ਵਾਲੇ ਕੋਲ ਸਵਾਲ ਪੁੱਛ ਲਿਆ। ਮਤਲਬ ਇੱਕ ਦੂਜੇ ਦੇ ਸਵਾਲਾਂ ਦੇ ਜਵਾਬ ਨਹੀਂ ਦੇਣੇ ਜਾਂ ਇਹਦੇ ਵਿੱਚ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਮੇਰੇ ਹਿਸਾਬ ਨਾਲ ਤਾਂ। ਹੁਣ ਸੰਦੀਪ ਜਾਖੜ ਜੀ ਇਹ ਗੱਲ ਕਹਿ ਰਹੇ ਸੀ ਕਿ ਪੰਜ ਪੰਜ ਕਰੋੜ ਰੁਪਈਆ ਵਾਪਸੀ ਦਿਓ, ਅਤੇ ਜਦੋਂ ਹੜ੍ਹਾਂ ਦੇ ਵਿੱਚ ਹੜ੍ਹਾਂ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਪੰਜਾਬ ਦੇ ਵਿੱਚ ਆਏ ਸੀ, ਜਦੋਂ ਇਹ ਪੰਜਾਬ ਦੇ ਵਿੱਚ ਪੂਰਾ ਪੰਜਾਬ ਡੁੱਬ ਚੁੱਕਿਆ ਸੀ, ਉਦੋਂ ਦੇ ਗਏ ਸੀ ਤਕਰੀਬਨ ਸੋਲਾਂ ਸੋਲਾਂ ਕਰੋੜ ਸੋਲਾਂ ਸੌ ਕਰੋੜ ਰੁਪਈਆ, ਅਤੇ ਹਿਮਾਚਲ ਨੂੰ ਉਹਦੇ ਲਗਭਗ ਆਸ-ਪਾਸ ਉਨਾ ਹੀ ਰੁਪਈਆ ਹਿਮਾਚਲ ਹਿਮਾਚਲ ਨੂੰ ਦੇ ਕੇ ਗਏ ਨੇ। ਤਾਂ ਫਿਰ ਜਾਂ ਨੁਕਸਾਨ ਜ਼ਿਆਦਾ ਕਿਹਦਾ ਹੋਇਆ? ਪੰਜਾਬ ਦਾ। ਪੈਸਾ ਕਿੰਨਾ ਬਰਾਬਰ ਦੇ ਕੇ ਗਏ ਨੇ। ਫਿਰ ਉੱਥੇ ਸੰਦੀਪ ਜਾਖੜ ਜੀ ਦੀ ਜ਼ਿੰਮੇਵਾਰੀ ਨਹੀਂ ਬਣਦੀ? ਉਹ ਇੱਕ ਬੀਜੇਪੀ ਦਾ ਇੱਕ ਉਹਦਾ ਜਿਹੜਾ ਉਹਦੇ ਇੱਕ ਪਰਿਵਾਰ ਦਾ ਇੱਕ ਮੈਂਬਰ ਹੈ, ਉਹ ਪੰਜਾਬ ਦਾ ਇਸ ਟਾਈਮ ਬੀਜੇਪੀ ਵੱਲੋਂ ਪੰਜਾਬ ਦਾ ਪ੍ਰਧਾਨ ਹੈ। ਉਦੋਂ ਨਹੀਂ ਆਪਣੇ ਮੂੰਹ 'ਚ ਗੱਲ ਮੰਨ ਲਓ ਨਿਕਲਦੀ ਕਿ ਆਪਣੇ ਆਪ ਅੱਜ ਪੰਜਾਬ ਨਾਲ ਵਿਤਕ ਵਿਤਕਰਾ ਕਿਉਂ ਕੀਤਾ ਜਾਂਦਾ ਵੀ ਇੰਨਾ ਪੈਸੇ ਦਾ ਭੇਦਭਾਵ ਕਿਉਂ ਕੀਤਾ ਜਾਂਦਾ, ਸਾਨੂੰ ਤਾਂ ਜੇ ਪੈਸਾ ਜ਼ਿਆਦਾ ਚਾਹੀਦੇ ਨੇ। ਅਤੇ ਉਹ ਉਸੇ ਭਗਵੰਤ ਮਾਨ ਇਹ ਕਹਿੰਦਾ ਕਿ ਸਾਨੂੰ ਸੋਲਾਂ ਸੌ ਕਰੋੜ ਰੁਪਈਆ ਵੀ ਨਹੀਂ ਅਜੇ ਤੱਕ ਮਿਲਿਆ। ਮਤਲਬ ਉੱਥੇ ਫਿਰ ਤੁਹਾਡਾ ਕੀ ਵਿਚਾਰ ਹੈ? ਮਤਲਬ ਇਹ ਤਾਂ ਤੁਹਾਨੂੰ ਸਪਸ਼ਟ ਕਰਨਾ ਚਾਹੀਦਾ ਕਿ ਨਰਿੰਦਰ ਮੋਦੀ ਆ ਪੂਰੇ ਤੁਹਾਡੇ ਕੋਲ ਕਾਗਜ਼ੀ, ਤੁਸੀਂ ਕਾਗਜ਼ ਦਿਖਾਓ ਨਾ ਵੀ ਆਹ ਆਹ ਦੱਸੋ ਆਹ ਪੈਸਾ ਪੰਜਾਬ ਦੇ ਖਾਤੇ 'ਚ ਪਿਆ ਹੋਇਆ। ਇਹ ਭਗਵੰਤ ਮਾਨ ਦੀ ਸਰਕਾਰ ਨੇ ਨਹੀਂ ਲਗਾਇਆ। ਉਹ ਭਗਵੰਤ ਮਾਨ ਕਹਿੰਦਾ ਪੈਸਾ ਆਇਆ ਨਹੀਂ, ਨਰਿੰਦਰ ਮੋਦੀ ਕਹਿੰਦਾ ਪੈਸਾ ਮੈਂ ਸੋਲਾਂ ਸੌ ਕਰੋੜ ਰੁਪਏ ਦੇ ਦਿੱਤਾ। ਉਹਦੇ ਉੱਤੇ ਕੋਈ ਨਾ ਬੀਜੇਪੀ ਦਾ ਲੀਡਰ ਬੋਲ ਰਿਹਾ, ਨਾ ਕੋਈ ਆਮ ਆਦਮੀ ਪਾਰਟੀ ਦਾ ਕੋਈ ਲੀਡਰ ਜਿਹੜਾ ਛੋਟੇ ਲੈਵਲ ਦਾ ਬੋਲ ਰਿਹਾ। ਤਾਂ ਉਹਦੇ ਵਿੱਚ ਜ ਖਰਾਬ ਖਰਾਬ ਕਿਹਨੇ ਹੋਣਾ? ਆਪਸ ਜਨਤਾ ਨੇ ਹੋਣਾ। ਇਹਨਾਂ ਲੀਡਰਾਂ ਦਾ ਕੁਛ ਨਹੀਂ ਜਾਣਾ। ਇਹਨਾਂ ਲੀਡਰਾਂ ਨੇ ਤਾਂ ਗੰਦੀ ਆਦਤ ਇਹਨਾਂ ਨੂੰ ਪਈ ਹੋਈ ਹੈ, ਇਹ ਪੱਲਾ ਝਾੜ ਕੇ ਦੂਜੇ ਦੇ ਉੱਤੇ ਸੱਟ ਸਿੱਟ ਦਿੰਦੇ ਨੇ। ਅਤੇ ਸਾਡੇ ਵਰਗੇ ਲੋਕ ਜਿਹੜੇ ਹੁੰਦੇ ਨੇ ਉਸ ਇਸੇ ਚੀਜ਼ 'ਚ ਰਹਿ ਜਾਂਦੇ ਨੇ ਕਿ ਯਾਰ ਇਹਨੇ ਹੁਣ ਆਪਦਾ ਵੀ ਹਾਂ ਯਾਰ ਸਾਡੇ ਐਮ ਐਲ ਏ ਨੇ ਆਵਾਜ਼ ਤਾਂ ਚੱਕ ਦਿੱਤੀ। ਉਹ ਯਾਰ ਹੱਲ ਹੋਇਆ ਕਿ ਨਹੀਂ ਹੋਇਆ, ਮੇਨ ਮਕਸਦ ਤਾਂ ਇਹੀ ਹੁੰਦਾ ਹੈ। ਜਦੋਂ ਤੱਕ ਹੱਲ ਨਹੀਂ ਹੁੰਦਾ ਤੁਹਾਡਾ, ਫਿਰ ਉਹ ਭਾਵੇਂ ਕੋਈ ਮਰਜ਼ੀ ਤੁਹਾਡੇ ਮੁੱਦੇ ਚੱਕੀ ਜਾਵੇ, ਚਾਹੇ ਤੁਹਾਡੇ ਮੈਂ ਮੁੱਦੇ ਚੱਕੀ ਜਾਵਾਂ, ਜਦੋਂ ਤੱਕ ਹੱਲ ਨਹੀਂ ਹੁੰਦਾ ਤਾਂ ਫਿਰ ਤਾਂ ਮਤਲਬ ਇਹਦਾ ਫਿਰ ਉਹਦੇ 'ਚ ਮੁੱਦੇ ਚੱਕਣ ਨਾਲ ਕੋਈ ਹੱਲ ਨਾ ਆਵੇ ਤਾਂ ਉਹਦਾ ਬੋਲਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਨਾ। ਜਾਂ ਤਾਂ ਆਪਾਂ ਇੱਕ ਡਾ ਇੱਕ ਡਾਹ ਕੇ ਖੜ੍ਹ ਜਾਈਏ ਯਾਰ ਸਾਡੇ ਨਾਲ ਜਦੋਂ ਵਿਤਕਰਾ ਹਰੇਕ ਜਦੋਂ ਆਪਦੀ ਪਾਰਟੀ ਵੀ ਕਰਦੀ ਤਾਂ ਉਦੋਂ ਤੁਸੀਂ ਕਿਉਂ ਨਹੀਂ ਬੋਲਦੇ? ਮੰਨ ਲਓ ਯਾਰ ਇਹ ਗੱਲਾਂ ਨਾ ਮੰਨ ਲਓ ਲੀਡਰਾਂ ਨੇ ਸਾਨੂੰ ਇੰਨਾ ਕੁ ਸਾਨੂੰ ਸਿਸਟਮ ਸਾਡਾ ਲੋਕਾਂ ਦੇ ਮਾਇੰਡਾਂ ਨਾਲ ਲੋਕ ਖੇਡਦੇ ਨੇ। ਇਹ ਲੀਡਰ ਜਿਹੜੇ ਨੇ ਲੋਕਾਂ ਦੇ ਮਾਇੰਡ ਨਾਲ ਖੇਡਦੇ ਨੇ ਵੀ ਇਹਨਾਂ ਨੂੰ ਗੁੰਮਰਾਹ ਕਿਵੇਂ ਕਰਨਾ, ਇਹਨਾਂ ਨੂੰ ਗੱਲਾਂ 'ਚ ਕਿਵੇਂ ਲਿਆਉਣਾ। ਹੁਣ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਹੁਣ ਆ ਗਏ, ਹੁਣ ਦਰਿਆਈ ਡੱਡੂ ਤਰ੍ਹਾਂ ਸਾਰੇ ਬਾਹਰ ਆ ਜਾਣਗੇ। ਕਹਿੰਦੇ ਨਾ ਜਿਵੇਂ ਭਗਵੰਤ ਮਾਨ ਕਹਿੰਦਾ ਵੋਟਾਂ ਦੀ ਸੁਣ ਕੇ ਜੋਗੀ ਉਤਰਿਆ ਪਹਾੜੋਂ, ਇਹ ਹੁਣ ਸਾਰੇ ਗਲੀਆਂ ਤੋਂ ਗਲੀਆਂ ਮੁਹੱਲਿਆਂ ਦੇ ਵਿੱਚ ਤੁਹਾਨੂੰ ਵੇਖਣਗੇ ਲੀਡਰ। ਅਤੇ ਚਾਰ ਸਾਲ ਹੋ ਗਏ ਸਾਨੂੰ ਕੋਈ ਵੇਖਿਆ ਨਹੀਂ ਲੀਡਰ ਪਏ ਗਲੀਆਂ ਦੇ ਵਿੱਚ।
ਨਾ ਕੋਈ ਹਲਕਾ ਇੰਚਾਰਜ ਵਿਖਦਾ, ਮਤਲਬ ਤਕਰੀਬਨ ਨਹੀਂ ਵਿਖਦੇ ਯਾਰ, ਸੱਚਾਈ ਇਸ ਗੱਲ ਦੀ ਹੈ। ਪਿੰਡਾਂ ਦੇ ਵਿੱਚ ਅੱਜ ਵੀ ਕਿੰਨਾ ਸੜਕਾਂ ਦਾ ਬੁਰਾ ਹਾਲ ਹੋਇਆ ਪਿਆ, ਨਾ ਪਾਣੀ ਦੀ ਕੋਈ ਨਿਕਾਸੀ ਹੈ, ਕੋਈ ਲੋਕਾਂ ਦੇ ਜਾਂ ਲੜਾਈ ਲੜਾਈਆਂ ਵੀ ਇਸੇ ਕਰਕੇ ਪਿੰਡਾਂ ਦੇ ਵਿੱਚ ਹੁੰਦੀਆਂ ਨੇ ਕਿ ਯਾਰ ਸਾਡੀ ਗਲੀ 'ਚ ਪਾਣੀ ਆ ਗਿਆ, ਉਹਦੀ ਘਰ ਦੇ ਮੂਹਰੇ ਆ ਗਿਆ। ਇਹਨਾਂ ਗੱਲਾਂ ਵਿੱਚ ਲੜਾਈਆਂ, ਲੋਕ ਆਪਸ ਵਿੱਚ ਲੜੀ ਜਾਂਦੇ ਨੇ। ਨਜ਼ਾਰੇ ਕੌਣ ਲੈ ਜਾਂਦੇ ਨੇ? ਇਹ ਲੀਡਰ ਲੈ ਜਾਂਦੇ ਨੇ, ਕਿਉਂਕਿ ਜਦੋਂ ਜਦੋਂ ਸਾਲ ਕੁ ਰਹਿ ਜਾਂਦਾ, ਛੇ ਮਹੀਨੇ ਰਹਿ ਜਾਂਦਾ, ਉਦੋਂ ਇਹ ਕੱਛੂ ਕੁੰਮੇ ਤਰ੍ਹਾਂ ਜਿਵੇਂ ਧੌਣ ਬਾਹਰ ਨਹੀਂ ਕੱਢ ਲੈਂਦੇ, ਅਤੇ ਉਸ ਤਰ੍ਹਾਂ ਬਾਹਰ ਕੱਢ ਲੈਂਦੇ ਨੇ ਵੀ ਆ ਜਾਓ ਵੀ ਹੁਣ ਅਸੀਂ ਆ ਗਏ ਪੰਜਾਬ ਦੇ ਪੁੱਤ, ਅਸੀਂ ਹੁਣ ਬਚਾਉਣ ਵਾਸਤੇ ਆ ਗਏ। ਜਦੋਂ ਜਿੱਤ ਗਏ ਫਿਰ ਵਿੱਚ ਫਿਰ ਜਿਵੇਂ ਕੱਛੂ ਕੁੰਮੇ ਦੀ ਧੌਣ ਅੰਦਰ ਵੜ ਜਾਂਦੀ ਨਾ, ਫਿਰ ਉਵੇਂ ਕ ਹੋ ਜਾਣਗੇ, ਫਿਰ ਚਾਰ ਸਾਲ ਵਿੱਚ ਹੀ ਨਜ਼ਾਰੇ ਲਈ ਜਾਣਗੇ। ਮੰਨ ਲਓ ਇਸ ਤਰ੍ਹਾਂ ਲੋਕਾਂ ਨਾਲ ਨਾ ਮਾਇੰਡ ਨਾਲ ਖੇਡਿਆ ਜਾਂਦਾ ਹੈ। ਇਹਨਾਂ ਚੀਜ਼ਾਂ ਤੋਂ ਤੁਸੀਂ ਥੋੜ੍ਹਾ ਬਾਜ਼ ਆਓ, ਲੋਕ ਵੀ ਸਮਝਣ ਇਸ ਚੀਜ਼ ਨੂੰ। ਮੰਨ ਲਓ ਪਾਰਟੀਆਂ ਪੁਰਟੀਆਂ ਮਗਰ ਕੁਛ ਨਹੀਂ, ਕੋਈ ਫਾਇਦਾ ਨਹੀਂ ਹੈ। ਮਾਂ ਪਾਰਟੀ ਬਣਾ ਲਓ ਜਾਂ ਪਿਓ ਪਾਰਟੀ ਬਣਾ ਲਓ, ਜਦੋਂ ਤੱਕ ਤੁਹਾਡੇ ਹੱਲ ਮਸਲੇ ਹੱਲ ਨਹੀਂ ਹੋਣਗੇ, ਉਦੋਂ ਤੱਕ ਐਂ ਲੋਕ ਨਿਚੜਦੇ ਰਹਿਣਗੇ। ਯਾਦ ਰੱਖਿਓ ਗੱਲ ਨੂੰ।